ਇਹ ਸਰੀਆ ਤਾਂ ਹੈਗੀ ਭਾਈ ਸਾਹਿਬ, ਤੜਕ ਸਾਡੇ ਗੁਰਦੁਆਰਾ ਸਾਹਿਬ ਦਾ ਪਾਠ ਹੀ ਨਹੀਂ ਸੀਗਾ। ਬੱਚਾ ਸਾਡਾ ਸਾਢੇ ਤਿੰਨ ਵਜੇ ਨਹਾਤਾ ਹੈ, ਉਹਨੇ ਗੁਰਦੁਆਰਾ ਸਾਹਿਬ ਪਾਠ ਕਰਨ ਜਾਣਾ ਸੀਗਾ। ਚਾਰ ਵੱਜ ਕੇ ਪੰਜ ਮਿੰਟ ਤੇ ਮੈਂ ਉੱਠ ਕੇ ਬਾਹਰ ਖੋਲ੍ਹਿਆ, ਪਰ ਅੱਗੋਂ ਹਊ ਦੀ ਆਵਾਜ਼ ਆਈ ਹੈ। ਮੈਂ ਆਖਿਆ ਬਾਹਰ ਚ ਕੁੱਤਾ ਬੈਠਾ ਹੈ ਤੇ ਉਹ ਕਰਕੇ ਇਹ ਕਰਦਾ, ਤਾਂ ਮੈਨੂੰ ਬੋਲਦਾ। ਮੈਂ ਤੂੰ ਕੀ ਕਰਦਾ ਇੱਥੇ ਓਏ? ਉਹਨੇ ਮੈਨੂੰ ਆਖਣ ਨਹੀਂ ਦਿੱਤੀ, ਤੂੰ ਤਾਂ ਉਹਨੇ ਤੂੰ ਨਾ ਆਖਣੇ ਕਰਕੇ ਬਸ ਸਿੱਧਾ ਮੈਨੂੰ ਉਹਨੇ ਮੇਰੇ ਤਾਂ ਅਟੈਕ ਕੀਤਾ ਮੂੰਹ ਤੇ, ਉੱਤੇ ਮੇਰੇ ਲੋਈ ਲਈ ਸੀ। ਜਦੋਂ ਮੈਂ ਐਂ ਕੀਤਾ ਉਹਨੂੰ ਦੁਬਾਰੇ ਮੈਂ ਫੇਰ ਅਟੈਕ ਕਰਦਾ ਕੁਝ ਤੋਂ ਮੈਨੂੰ ਮੇਰੇ ਹੱਥ ਪੈ ਗਏ ਮੂੰਹ ਨੂੰ ਦੋਨੇ ਉਹਦੇ, ਇੱਕ ਕੁੱਤਾ ਹੇਠਾਂ। ਜਦੋਂ ਮੈਂ ਜਵਾੜੇ ਨੂੰ ਹੱਥ ਪੈ ਗਿਆ, ਨਾਲ ਦੇ ਮੈਂ ਆਵਾਜ਼ ਮਾਰੀ, ਮੈਂ ਹੈਪੀ ਮੈਨੂੰ ਕੁੱਤਾ ਪੈ ਗਿਆ। ਜਦੋਂ ਮੇਰਾ ਮੁੰਡਾ ਭੱਜ ਕੇ ਗਿਆ, ਉਦੋਂ ਮੈਨੂੰ ਛੱਡ ਕੇ ਉਹ ਫਰਾਰ ਹੋ ਗਿਆ ਭਾਈ।
ਸੇਲੀਆਂ ਹੈਗੀਆਂ ਤੇ ਜਿਹੜਾ ਸਿਰ ਦੇ ਵਿੱਚ ਉਹਦਾ ਕੀ ਮਤਲਬ ਮੂੰਹ ਪਿਆ ਹੋਇਆ ਜਾਂ ਪੰਜਾ ਵੱਜਿਆ ਹੋਇਆ?
ਮੂੰਹ ਪਿਆ ਜੀ, ਮੂੰਹ, ਪੰਜਾ ਨਹੀਂ ਪਿਆ। ਪੰਜਾ ਕਦੇ ਪੈਂਦਾ ਹੁੰਦਾ, ਥੱਲੇ ਮਾਰ ਕਰਦਾ ਹੁੰਦਾ ਕਦੇ ਹੱਥੇ ਵੀ।
ਮਤਲਬ ਆਹ ਹੱਥ ਆ ਜਿਹੜਾ ਇਹਦੇ ਨਾਲ ਤੁਸੀਂ ਉਹਦਾ ਮੂੰਹ ਮੂੰਹ ਦੇ ਵਿੱਚ,
ਮੂੰਹ ਮੂੰਹ ਬੜਿਆ, ਹਾਂ, ਉਹ ਉਤਰੇ ਪੈ ਪੈ ਗਿਆ, ਆਹ ਹੇਠ ਪੈ ਪੈ ਗਿਆ ਮੂੰਹ ਉਹਦਾ।
ਠੀਕ ਆ। ਤੇ ਹਜੇ ਤੱਕ ਇੱਥੇ ਜਿਹੜਾ ਹੈਗਾ ਜ਼ਖਮ ਆ ਜਿਹੜੇ ਹੈਗਾ ਬਣੇ ਹੋਏ ਆ,
ਹਾਂ ਹਾਂ, ਇਹ ਡਾਕਟਰ ਨੇ ਪੰਜਾਹ ਦੱਸਿਆ ਜੀ, ਪੰਤਾਲੀ ਪੰਜਾਹ ਡਾਕਟਰ ਦੱਸੇ ਉਹਨੇ।
ਪੰਤਾਲੀ ਪੰਜਾਹ ਟਾਂਕੇ ਜਿਹੜੇ ਲੱਗੇ ਆ ਤੁਹਾਡੇ।
ਆਹ ਵੇਖੋ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਟਾਂਕੇ ਅੱਖਾਂ ਤੇ ਲਾਏ ਉਹਨੇ। ਆਹ ਵੇਖੋ, ਅੱਖਾਂ ਸਾਰੇ ਟਾਂਕੇ ਲੱਗੇ ਹੋਏ ਬਰੀਕ।
ਕੋਈ ਆਈਡੀਆ ਹੈ ਕਿੱਦਾਂ ਦਾ ਸੀਗਾ, ਕਿੱਦਾਂ ਕੁ ਸਰੀਰ ਸੀ ਜਾਨਵਰ ਦਾ? ਕੋਈ
ਬੈਡੀਆਂ ਇੰਨੀ ਮੈਂ ਕਹਿ ਉਦੋਂ ਵੀ ਕਹਿੰਦਾ, ਅੱਜ ਵੀ ਇਹੀ ਕਹਿੰਦਾ ਵੀ ਮੈਨੂੰ ਇੰਨਾ ਪਤਾ ਲੱਗਿਆ ਮੇਰੇ ਛਾਤੀ ਨਾਲ ਇਸ ਪੈਰ ਲੱਗਿਆ ਉਹਦੇ।
ਛਾਤੀ ਨਾਲ ਪੈਰ ਲੱਗੇ ਆ, ਬੁੜਕ ਕੇ ਫਿਰ
ਹਾਂ, ਮੁੜ ਕੇ ਵਾਰ ਕੀਤਾ, ਘੱਟੋ ਅੱਠ ਫੁੱਟ ਤੋਂ ਪਿਛਾਂਹ ਤੋਂ ਵਾਰ ਕੀਤਾ ਮੇਰੇ ਤੇ,
ਮਤਲਬ ਮਾਰਨ ਤੋਂ ਬਾਅਦ ਉਹ ਜਿਹੜਾ ਜੰਗਲੀ ਜਾਨਵਰ ਭੱਜ ਹੀ ਗਿਆ ਫਿਰ ਮਤਲਬ।
ਭੱਜ ਗਿਆ ਫਿਰ ਉਹ।
ਕੋਈ ਨੇੜੇ ਕੈਮਰੇ ਕੂਮਰੇ ਨਹੀਂ ਲੱਗੇ ਸੀ ਬਾਪੂ ਤੁਹਾਡੇ ਆਪਦੇ ਬਾਹਰ?
ਨਹੀਂ, ਕੈਮਰੇ ਕੋਈ ਨਹੀਂ ਲੱਗੇ ਭਾਈ।
ਤੇ ਜਦੋਂ ਹੁਣ ਮੰਨ ਲਓ ਇਹ ਸਾਰੀ ਘਟਨਾਵਾਂ ਹੁੰਦੀ ਹੈ, ਫਿਰ ਜਿਹੜਾ ਪ੍ਰਸ਼ਾਸਨ ਹਰਕਤ ਚ ਆਇਆ, ਤੁਹਾਡੇ ਨਾਲ ਗੱਲਬਾਤ ਕੀਤੀ ਕਿਸੇ ਨੇ ਆ ਕੇ ਵੀ ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਿੱਦਾਂ ਦਾ?
ਪਹਿਲੇ ਦਿਨੋਂ ਤਾਂ ਉਹ ਕਹਿੰਦੇ ਸੀ ਜੀ ਕਿ ਸੁਣੇ ਇਹਦਾ ਜੀ ਗਿੱਦੜ ਹੈ, ਇਹ ਬਘੇੜੀਆ, ਕੁਛ ਐਂ ਕਰ ਐਂ ਕਰਕੇ ਮੁੜ ਗਏ। ਤੀਜੇ ਕੁ ਦਿਨੋਂ ਫਿਰ ਉਹਨਾਂ ਦਾ ਬੰਦਾ ਇੱਕ ਆਇਆ, ਡਾਕਟਰ ਆਇਆ ਸੀ ਕੋਈ, ਡਾਕਟਰ ਕਹਿੰਦਾ ਮੈਂ, ਤੇ ਉਹ ਵੀ ਤੇਰੇ ਵਾਂਗੂ ਮੈਨੂੰ ਕਹਿੰਦਾ ਤੇਰੇ ਨੌਂਦਰਾਂ ਵੱਜੀਆਂ।
ਜੀ ਜੀ
ਮੈਂ ਯਾਰ ਤੂੰ ਮੈਨੂੰ ਬੁੱਧੂ ਦਾ ਨਾਂ ਬਣਾਓ।
ਜੀ
ਕਹਿੰਦਾ ਕਿਉਂ? ਮੈਂ ਨੌਂਦਰਾਂ ਤਾਂ ਨੂੰ ਵੱਜਦੀਆਂ ਹੁੰਦੀਆਂ ਕਿ ਠਾਹ ਨੂੰ ਵੱਜਦੀਆਂ ਹੁੰਦੀਆਂ?
ਹੂੰ
ਕਹਿੰਦਾ ਠਾਹ ਨੂੰ ਵੇਖ ਕੇ ਵੱਜੀਆਂ, ਮੇਰਾ ਨੌ ਵੱਜਿਆ। ਮੈਂ ਮੇਰੇ ਨੌ ਨਹੀਂ ਮੇਰੇ ਵੱਜੇ, ਮੈਂ ਮੂੰਹ ਪਾਇਆ ਮੇਰੇ ਉਹਨੇ।
ਹੂੰ ਮਤਲਬ ਠੀਕ ਹੈ। ਅਸਲ ਦੇ ਵਿੱਚ ਜਿਹੜੀ ਬਿੱਲੀ ਦੀ ਬਲੱਡ ਲਾਈਨ ਹੁੰਦੀ ਹੈ, ਜੇਕਰ ਕੋਈ ਕੁੱਤਾ ਕਿਸੇ ਨੂੰ ਵੱਢਦਾ ਤਾਂ ਲਗਭਗ ਆਪਾਂ ਨੂੰ ਪਤਾ ਹੀ ਹੈ ਪਿੰਡਾਂ ਨੂੰ ਪਿੱਛੋਂ ਵਾਰ ਕਰਦਾ, ਪਲੱਸ ਜਿਹੜਾ ਉਹ ਲੱਤਾਂ ਗਿੱਟੇ ਗੁੱਟੇ ਨੂੰ ਪੈਂਦਾ ਹੁੰਦਾ ਕੁੱਤਾ, ਬੁੜਕ ਕੇ ਜਿਹੜਾ ਹੈਗਾ ਲੈਪੜ ਹੀ ਪੈ ਸਕਦਾ ਜ਼ਿਆਦਾ, ਖਾਸ ਕਰਕੇ ਜਿਹਨੂੰ ਚੀਤਾ ਕਹਿੰਦੇ ਆ ਹਨਾ, ਇੱਕ ਸ਼ੇਰ ਦੀ ਕਿਸਮ ਦਾ, ਕਿਉਂਕਿ ਇੱਕ ਬਲੱਡ ਲਾਈਨ ਆ, ਜਿਵੇਂ ਆਪਣੀ ਬਾਂਦਰਾਂ ਵਾਲੀ ਬਲੱਡ ਲਾਈਨ ਚੱਲੀ ਆਉਂਦੀ ਆ, ਆਪਾਂ ਉਹ ਤੋਂ ਚਿੰਪੈਂਜੀ ਤੋਂ ਵਿਕਸਿਤ ਹੋਏ ਆ, ਠੀਕ ਹੈ। ਤਾਂ ਜਿਹੜੀ ਇਹ ਬਿੱਲੀ ਵਾਲੀ, ਜਿਵੇਂ ਛੋਟਾ ਬਿੱਲੀ ਆਪਣੀ ਮਾਵਾਂ ਕਹਿੰਦੀਆਂ ਰਹੀਆਂ ਛੋਟੇ ਜਵਾਕ ਦੇ ਕੋਲੇ ਬੈਠੋ ਵੀ ਰਾਤ ਨੂੰ ਰਗਾ ਨਾ ਫੜ ਲਏ ਹਨਾ, ਇਹ ਉਹ ਚੀਜ਼ ਜਿਹੜੀ ਹੈਗੀ ਆ ਬਾਪੂ ਜਿਹੜਾ ਹੈਗਾ ਦੱਸ ਰਹੇ ਆ। ਪਰ ਫਿਲਹਾਲ ਹਜੇ ਤੱਕ ਵੀ ਬਾਪੂ ਦਹਿਸ਼ਤ ਹੀ ਆ ਤੁਹਾਡੇ ਪਿੰਡ ਦੇ ਵਿੱਚ।
ਹਜੇ ਪੂਰੀ ਹੈ।
ਜਿਹੜਾ ਬਾਪੂ ਤੇ ਵਾਰ ਹੋਇਆ ਤਾਂ ਉਹਨਾਂ ਦਾ ਮੰਨਣਾ ਕਿ ਜਿਹੜਾ ਉਹ ਜੰਗਲੀ ਜਾਨਵਰ ਸੀ ਉਹ ਇੱਥੇ ਖੜਾ ਸੀ ਤੇ ਬਾਪੂ ਨੇ ਜਿਹੜਾ ਹੈਗਾ ਇਧਰਲੇ ਪਾਸੇ, ਮੇਰੇ ਵਾਲੇ ਪਾਸੇ ਨੂੰ ਕਰੀ ਕੈਮਰਾ ਵਾਲਾ ਕੈਮਰਾ, ਇਧਰਲੇ ਪਾਸੇ ਇਹਨਾਂ ਨੇ ਆਹ ਗੇਟ ਖੋਲ੍ਹਿਆ, ਠੀਕ ਆ। ਆਹ ਗੇਟ ਖੋਲ੍ਹ ਕੇ ਇੱਥੋਂ ਮੰਨ ਲਓ ਸਵੇਰੇ ਜਿਵੇਂ ਉਹਨਾਂ ਦੱਸਣਾ ਵੀ ਇੱਥੋਂ ਨਿਕਲ ਕੇ ਇੱਥੇ ਖੜੇ ਆ, ਇੱਥੇ ਖੜੇ ਤਾਂ ਸਿੱਧਾ ਦਾ ਸਿੱਧਾ ਜਿਵੇਂ ਆਪਾਂ ਕਹੀਏ ਸਿੱਧਾ ਹਮਲਾ ਹੋ ਜਾਂਦਾ ਲਗਭਗ ਅੱਠ ਫੁੱਟ ਤੋਂ, ਤਾਂ ਸਿੱਧਾ ਉਹਨੇ ਸਿਰ ਤੇ ਵਾਰ ਕੀਤਾ। ਉਸ ਸਮੇਂ ਜਿਹੜਾ ਉਹਨਾਂ ਨੇ ਜਿਹੜੀ ਹੈਗਾ ਪੱਗ ਵੀ ਨਹੀਂ ਪਹਿਨੀ ਹੋਈ ਸੀ, ਤਾਂ ਕਰਕੇ ਉਸ ਤੋਂ ਬਾਅਦ ਦੋ ਵਾਰ ਜਿਹੜਾ ਹਮਲਾ ਉਹਨਾਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਅੰਦਰ ਜਾਂਦੇ ਆ, ਅੰਦਰ ਜਾ ਕੇ ਧੋਂਦੇ ਆ। ਸੋ ਆਪਾਂ ਉਹਨਾਂ ਨਾਲ ਗੱਲਬਾਤ ਵੀ ਅੰਦਰ ਜਾ ਕੇ ਤੁਹਾਡੇ ਨਾਲ ਕਰ ਦਿੰਦੇ ਆ ਵੀ ਜਿੱਥੇ ਹਮਲਾ ਹੋਇਆ। ਆਹ ਹਜੇ ਖੂਨ ਦੇ ਨਿਸ਼ਾਨ ਹੈ, ਅਸੀਂ ਦਿਖਾ ਨਹੀਂ ਸਕਦੇ, ਕਾਰਨ ਹੈ। ਤਾਂ ਉਸ ਤੋਂ ਬਾਅਦ ਜਿਹੜੇ ਹੈਗਾ ਬਜ਼ੁਰਗ ਅੰਦਰ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਪੂਰੀ ਘਟਨਾਕ੍ਰਮ ਹੋਇਆ ਕਿੱਦਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਇਸ ਵਕਤ ਮੌਜੂਦ ਹਾਂ ਭਿੱਸੀਆਣਾ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਜੰਗਲੀ ਜਾਨਵਰ ਨੇ ਦਹਿਸ਼ਤ ਮਚਾਈ ਹੋਈ ਆ ਤੇ ਉਹਦੇ ਚਸ਼ਮਦੀਦ ਗਵਾਹ ਨੇ, ਉਹਨਾਂ ਤੇ ਹਮਲਾ ਹੋਇਆ। ਤਾਂ ਮੇਰੇ ਨਾਲ ਬਾਪੂ ਜੀ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਬਾਪੂ ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਜਗਦੀਪ ਸਿੰਘ ਹੈ ਜੀ।
ਤੇ ਬਾਪੂ ਜੀ ਤੁਹਾਡੇ ਦੇ ਉੱਤੇ ਜੰਗਲੀ ਜਾਨਵਰ ਨੇ ਹਮਲਾ ਕੀਤਾ ਹੈ ਨਾ, ਇਹ ਕਿੱਦੇ ਦੀ ਘਟਨਾ ਤੇ ਕਿੰਨੇ ਵੱਜ ਕੇ ਸੀ ਤੇ ਕੀ ਤੁਸੀਂ ਮਤਲਬ ਕੰਮ ਕਰ ਰਹੇ ਸੀ
ਇਹ ਸਰੀਆ ਤੇ ਹੈਗੀ ਭਾਈ ਸਾਹਿਬ, ਤੜਕ ਸਾਡੇ ਗੁਰਦੁਆਰਾ ਸਾਹਿਬ ਦਾ ਪਾਠ ਹੀ ਨਹੀਂ ਸੀਗਾ। ਬੱਚਾ ਸਾਡਾ ਸਾਢੇ ਤਿੰਨ ਵਜੇ ਨਹਾਤਾ ਹੈ, ਉਹਨੇ ਗੁਰਦੁਆਰਾ ਸਾਹਿਬ ਪਾਠ ਕਰਨ ਜਾਣਾ ਸੀਗਾ।
ਜੀ?
ਚਾਰ ਵੱਜ ਕੇ ਪੰਜ ਮਿੰਟ ਤੇ ਮੈਂ ਉੱਠ ਕੇ ਬਾਹਰ ਖੋਲ੍ਹਿਆ, ਬੱਚਾ ਪੱਗ ਬੰਨ੍ਹਣ ਲੱਗ ਗਿਆ। ਇੱਕ ਸਾਡੇ ਛੋਟਾ ਜਿਹਾ ਕੁੱਤਾ ਹੈ, ਉਹ ਕੁੱਤਾ ਮੈਂ ਬਾਹਰ ਜਾਣਾ, ਉਹ ਮੈਂ ਬਾਹਰ ਲੈ ਕੇ ਗਿਆ। ਅੱਗੋਂ ਸਿਰਫ ਮੈਂ ਦੋ ਕਰਮਾਂ ਗਾਂਹ ਗਿਆ ਤੇ ਅੱਗੋਂ ਮੈਨੂੰ ਹਊ ਦੀ ਆਵਾਜ਼ ਆਈ ਹੈ।
ਬਾਹਰ ਤੋਂ ਅੱਗੇ ਗਏ ਆ
ਅੱਗੇ ਹਾਂ ਜੀ, ਬਾਹਰ ਖੋ ਕੇ ਮੈਂ ਅੱਗੋਂ ਹਊ ਦੀ ਆਵਾਜ਼ ਆਈ ਹੈ। ਮੈਂ ਆਖਿਆ ਬਾਹਰ ਚ ਕੁੱਤਾ ਬੈਠਾ ਹੈ ਤੇ ਉਹ ਕਰਕੇ ਇਹ ਕਰਦਾ, ਤਾਂ ਮੈਨੂੰ ਬੋਲਦਾ। ਮੈਂ ਤੂੰ ਕੀ ਕਰਦਾ ਇੱਥੇ ਓਏ? ਉਹਨੇ ਮੈਨੂੰ ਅੱਖ ਨਹੀਂ ਦਿੱਤੀ, ਤੂੰ ਤਾਂ ਉਹਨੇ ਤੂੰ ਨਾ ਆਖਣੇ ਕਰਕੇ ਬਸ ਸਿੱਧਾ ਮੈਨੂੰ ਉਹਨੇ ਮੇਰੇ ਤਾਂ ਅਟੈਕ ਕੀਤਾ ਮੂੰਹ ਤੇ, ਉੱਤੇ ਮੇਰੇ ਲੋਈ ਲਈ ਸੀ। ਜਦੋਂ ਮੈਂ ਐਂ ਕੀਤਾ ਉਹਨੂੰ ਦੁਬਾਰੇ ਮੈਂ ਫੇਰ ਅਟੈਕ ਕਰਦਾ। ਕੁਝ ਤੋਂ ਮੈਨੂੰ ਮੇਰੇ ਹੱਥ ਪੈ ਗਏ ਮੂੰਹ ਨੂੰ ਦੋਨੇ ਉਹਦੇ, ਇੱਕ ਕੁੱਤਾ ਹੇਠਾਂ। ਜਦੋਂ ਮੈਂ ਜਵਾੜੇ ਨੂੰ ਹੱਥ ਪੈ ਗਿਆ, ਨਾਲ ਦੇ ਮੈਂ ਆਵਾਜ਼ ਮਾਰੀ, ਮੈਂ ਹੈਪੀ ਮੈਨੂੰ ਕੁੱਤਾ ਪੈ ਗਿਆ। ਜਦੋਂ ਮੇਰਾ ਮੁੰਡਾ ਭੱਜ ਕੇ ਗਿਆ, ਉਦੋਂ ਮੈਨੂੰ ਛੱਡ ਕੇ ਉਹ ਫਰਾਰ ਹੋ ਗਿਆ। ਬਸ ਆਹ ਚੀਜ਼ ਹੈ। ਮੈਂ ਇਹਦਾ ਘਰੇ ਆ ਜਾ, ਮੈਂ ਤੂੰ ਐਂ ਨੂੰ ਗਿਆ, ਕੁੱਤਾ ਤਾਂ ਰਹਿਣ ਦੇ। ਮੈਂ ਕੁੱਤਾ ਰਹਿਣ ਦੇ, ਫਿਰ ਤੂੰ ਐਂ ਕਰ ਚੰਗਾ ਚਾਬੀ ਚੱਕ ਆ। ਜਦੋਂ ਇਹਨੇ ਚਾਬੀ ਚੱਕੀ ਹੈ, ਫਿਰ ਇਹਨੂੰ ਪਤਾ ਲੱਗਿਆ ਵੀ ਖੂਨ ਨਿਕਲਿਆ ਅੱਖਾਂ ਤੋਂ, ਸਿਰ ਚੋਂ ਖੂਨ ਨਿਕਲਦਾ।
ਜੀ?
ਫਿਰ ਆ ਕੇ ਇਹਨੇ ਬਾਹਰ 'ਚ ਇੱਥੇ ਟੂਟੀ ਤੋਂ ਧੋਤਾ, ਉਹ ਜੇ ਖੂਨ ਦੇ ਛਿੱਟੇ ਵੇਖਣ ਤੁਸੀਂ ਵੇਖ ਸਕਦੇ ਆ।
ਹੂੰ ਹੂੰ ਤੇ ਬਾਪੂ ਜੀ ਮੰਨ ਲਓ ਤੁਹਾਡੇ ਇਹਨਾਂ ਸੇਲੀਆਂ ਹੈਗੀਆਂ ਤੇ ਜਿਹੜਾ ਸਿਰ ਦੇ ਵਿੱਚ ਉਹਦਾ ਕੀ ਮਤਲਬ ਮੂੰਹ ਪਿਆ ਹੋਇਆ ਜਾਂ ਪੰਜਾ ਵੱਜਿਆ ਹੋਇਆ
ਮੂੰਹ ਪਿਆ ਜੀ, ਮੂੰਹ, ਪੰਜਾ ਨਹੀਂ ਪਿਆ। ਪੰਜਾ ਕਦੇ ਪੈਂਦਾ ਹੁੰਦਾ ਥੱਲੇ ਮਾਰ ਕਰਦਾ ਹੁੰਦਾ ਕਦੇ ਹੱਥੇ ਵੀ, ਮੇਰੇ ਥੱਲੇ ਕਿਤੇ ਮਾਰ ਨਹੀਂ।
ਜੀ?
ਆ ਦੇਖੋ ਤੁਹਾਨੂੰ ਸਾਰਿਆਂ ਨੂੰ ਦੀਦਾ, ਚਿਹਰਾ ਦੀਦਾ।
ਅੱਛਾ ਅੱਛਾ, ਜਿਹੜਾ ਬਾਪੂ ਜੀ ਇਹ ਇੱਥੇ ਤੁਹਾਡਾ ਮੂੰਹ ਆ, ਇੰਨਾ ਮੂੰਹ ਪਿਆ ਹੋਇਆ ਉਹਦਾ?
ਦੋ ਦੋ ਵਾਰੀ ਮੂੰਹ ਪਿਆ ਮੇਰਾ, ਦੋ ਵਾਰੀ ਮਾਰ ਕੀਤੇ ਮੇਰੇ ਤੋਂ, ਅਟੈਕ ਕੀਤਾ ਮੇਰੇ
ਪਰ ਇੱਧਰਲੀ ਸਾਈਡ ਇੱਕ
ਅੱਛਾ, ਦੋ ਵਾਰ। ਉਹ ਤੋਂ ਬਾਅਦ ਤੁਹਾਡਾ ਹੱਥ ਦਿਖਾਇਓ ਵੀ ਜਿਹੜਾ ਜਿਹੜੇ ਹੱਥ ਨਾਲ ਤੁਸੀਂ ਮਤਲਬ ਆਹ ਹੱਥ ਆ ਜਿਹੜਾ, ਇਹਦੇ ਨਾਲ ਤੁਸੀਂ ਉਹਦਾ ਮੂੰਹ ਮੂੰਹ ਦੇ ਵਿੱਚ,
ਮੂੰਹ ਮੂੰਹ ਬੜਿਆ। ਹਾਂ, ਉਹ ਉਤਰੇ ਪੈ ਪੈ ਗਿਆ, ਆ ਹੇਠ ਪੈ ਪੈ ਗਿਆ ਮੂੰਹ ਉਹਦਾ।
ਠੀਕ ਹੈ। ਤੇ ਹਜੇ ਤੱਕ ਇੱਥੇ ਜਿਹੜਾ ਹੈਗਾ ਜ਼ਖਮ ਜਿਹੜੇ ਹੈਗਾ ਬਣੇ ਹੋਏ ਆ।
ਹਾਂ ਹਾਂ,
ਇਹ ਮੰਨ ਲਓ ਬਾਪੂ ਨੇ ਜਦੋਂ
ਆ ਆ ਨਿੱਛ ਆ ਵੱਜੀਆਂ, ਘੱਟ ਵੱਜੀਆਂ, ਡਾਕਟਰ ਰਹਿੰਦੇ ਟਾਂਕੇ ਲਾਉਂਦੇ। ਆਹ ਟਾਂਕਾ ਲਾਇਆ ਉਹਨੇ ਹੇਠਾਂ, ਆਹ ਲਾਈ ਹੈ ਤੇ ਸਿਰ 'ਚ ਟਾਂਕੇ ਲਾਏ।
ਜੀ ਕੁੱਲ ਕਿੰਨੇ ਟਾਂਕੇ ਲੱਗੇ ਸੀ?
ਟੋਟਲ ਕਿੰਨੇ
ਇਹ ਡਾਕਟਰ ਨੇ ਪੰਜਾਹ ਦੱਸੇ ਜੀ, ਪੰਤਾਲੀ ਪੰਜਾਹ ਡਾਕਟਰ ਉਹਨੇ।
ਪੰਤਾਲੀ ਪੰਜਾਹ ਟਾਂਕੇ ਜਿਹੜੇ ਲੱਗੇ ਆ ਤੁਹਾਡੇ।
ਆਹ ਵੇਖੋ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਟਾਂਕੇ ਅੱਖਾਂ ਤੇ ਲਾਏ ਉਹਨੇ। ਆਹ ਵੇਖੋ ਅੱਖਾਂ ਸਾਰੇ ਟਾਂਕੇ ਲੱਗੇ ਹੋਏ ਬਰੀਕ, ਗਿਣ ਕੇ ਆਪ ਗਿਣ ਕੇ ਚੈੱਕ ਕਰੋ ਤੁਸੀਂ।
ਸੋ ਪੰਜਾਹ ਟਾਂਕੇ ਜਿਹੜੇ ਹੈਗੇ ਤੁਹਾਡੇ ਜਿਹੜੇ ਲੱਗੇ ਆ ਬਾਬੂ। ਤੇ ਕੋਈ ਆਈਡੀਆ ਹੈ ਕਿੱਦਾਂ ਦਾ ਸੀਗਾ, ਕਿੱਡਾ ਕੁ ਸਰੀਰ ਸੀ ਜਾਨਵਰ ਦਾ ਕੋਈ? ਜੇ ਤੁਹਾਨੂੰ ਕੋਈ
ਬੈਡੀਆਂ ਇੰਨੀ ਮੈਂ ਕਹਿ ਉਦੋਂ ਵੀ ਕਹਿੰਦਾ, ਅੱਜ ਵੀ ਇਹੀ ਕਹਿੰਦਾ ਵੀ ਮੈਨੂੰ ਇੰਨਾ ਪਤਾ ਲੱਗਿਆ ਮੇਰੇ ਛਾਤੀ ਨਾਲ ਇਸ ਪੈਰ ਲੱਗਿਆ ਉਹਦੇ।
ਛਾਤੀ ਨਾਲ ਪੈਰ ਲੱਗੇ ਆ, ਬੁੜਕ ਕੇ ਫਿਰ
ਹਾਂ, ਮੁੜ ਕੇ ਵਾਰ ਕੀਤਾ, ਘੱਟੋ ਅੱਠ ਫੁੱਟ ਤੋਂ ਪਿਛਾਂਹ ਤੋਂ ਵਾਰ ਕੀਤਾ ਮੇਰੇ ਤੇ ਉਹਨੇ।
ਉਹ ਜਾ ਕੇ ਮੌਕਾ ਵੇਖ ਲਓ ਜਿੱਥੇ ਵਾਰ ਕੀਤਾ, ਜਿੱਥੇ ਮੈਲਾ ਡੁੱਲਿਆ, ਉਹਦੇ ਪਰਾਂ ਤੋਂ ਵਾਰ ਕੀਤਾ ਸੜਕ ਦੇ ਪਰਲੇ ਪਾਸੇ।
ਮਤਲਬ ਕਿ ਅੱਠ ਫੁੱਟ ਤੋਂ ਬੁੜਕ ਕੇ ਜਿਹੜਾ ਹੈਗਾ ਤੁਹਾਡੇ ਜਿਹੜਾ ਹੈਗਾ ਚਿਹਰੇ ਤੇ ਵਾਰ ਕੀਤਾ। ਤੇ ਕਿੱਦਾਂ ਦਾ ਉਹਦੀ ਸ਼ੇਪ ਆ, ਕੁੱਤੇ ਵਰਗੀ ਆ ਜਾਂ ਥੋੜਾ ਭਾਰੀ ਆ ਸਰੀਰ ਦਾ, ਕੋਈ ਹੈ ਕੋਈ ਆਈਡੀਆ?
ਆਪਾਂ ਮੈਨੂੰ ਤਾਂ ਜਿਵੇਂ ਸ਼ਿਕਾਰੀ ਕੁੱਤਾ ਐਂ ਲੱਗਿਆ, ਉਹ ਸਿੱਧੀ ਗੱਲ ਹੋਇਆ ਵੀ ਭੂਸਾ ਜਿਹਾ ਰੰਗ ਹੈ, ਸ਼ਿਕਾਰੀ ਕੁੱਤੇ ਨੂੰ ਬੁੜ ਕੇ ਲੱਗਿਆ ਵੀ ਉਹ ਚੀਜ਼ ਮੈਨੂੰ ਲੱਗੇ ਵੀ।
ਤੇ ਬਾਬੂ ਇਦੋਂ ਪਹਿਲਾਂ ਪਤਾ ਸੀ ਤੁਹਾਨੂੰ ਵੀ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਅਫਵਾਹ ਉੱਡੀ ਨੂੰ ਤਾਂ ਕਾਫੀ ਟਾਈਮ ਹੋ ਗਿਆ, ਵੀ ਤੁਹਾਨੂੰ ਇਹ ਨਹੀਂ ਸੀਗਾ ਜਾਂ ਵੀ ਯਾਰ ਇੱਥੇ ਜੰਗਲੀ ਜਾਨਵਰ ਆ, ਜਾਂ ਤੁਸੀਂ ਵੀ ਮੇਰੇ ਵਾਂਗੂ ਲੀਨੀਅੰਟ ਹੀ ਲਈ ਜਾਂਦੇ ਵੀ ਯਾਰ ਕੀ ਪਤਾ ਹੋਊ ਤਾਂ ਨਹੀਂ, ਐਵੇਂ ਲੋਕ ਭਕਾਈ ਮਾਰਦੇ ਆ?
ਨਹੀਂ ਜੀ, ਪਹਿਲਾਂ ਸਾਡੇ ਫਾਹ ਉੱਡੀ ਨਹੀਂ ਸੀਗੀ। ਉਦੋਂ ਪਹਿਲਾਂ ਵੱਢਿਆ ਰਾਤ ਨੂੰ ਦੋ ਵਜੇ ਕਿਸੇ ਨੂੰ, ਉਹ ਮੀਆਂ ਬੀਬੀ ਨੂੰ, ਉਹਨਾਂ ਕੁੱਤਾ ਸੀ ਬਾਹਰ ਫਿਰਦਾ, ਉਹਨਾਂ ਦੇ ਕੁੱਤੇ ਮਗਰ ਪੈ ਗਿਆ, ਉਹਨਾਂ ਦੇ ਵੜ ਗਿਆ ਅੰਦਰ ਕਮਰੇ 'ਚ ਵੜ ਗਿਆ। ਕਮਰੇ 'ਚ ਵੜਨਾ ਕੁੱਤਾ ਜਿਹੜਾ ਸੀ ਉਹਨਾਂ ਦੇ ਮੰਜੇ ਹੇਠਾਂ ਵੜ ਗਿਆ ਜਾ ਕੇ। ਮੰਜੇ ਹੇਠਾਂ ਵੜਨੇ ਕਰਕੇ ਬੁੜੀ ਰੌਲਾ ਪਾਤਾ। ਜੋ ਬੁੜੀ ਉੱਠਣ ਲੱਗੀ ਤੇ ਬੁੜੀ ਦੇ ਬਾਂਹ ਫੜਦੀ ਉਹਨੇ, ਉਹਦੇ ਕੋਟ ਕਾਟ ਪਾਏ ਗਰੀਬ ਉਹਦੀ ਕੋਟ ਪਾਟਿਆ।
ਹੂੰ
ਜਦੋਂ ਲੱਗਾ ਬੰਦਾ ਉੱਠਿਆ, ਉਹਨੇ ਰੌਲਾ ਪਾਇਆ, ਉਹ ਮੁੱਕੀ ਮਾਰਨ ਲੱਗਿਆ, ਉਹਦਾ ਗੁੱਟ ਫੜ ਲਿਆ।
ਹੂੰ
ਉਹਦੇ ਮੈਂ ਦੋ ਮੁੱਕੀਆਂ ਮਾਰੀਆਂ। ਉਹ ਉਹਨਾਂ ਦੋ ਵਜੇ ਦਾ ਟਾਈਮ ਹੈ, ਮੇਰਾ ਚਾਰ ਵੱਜ ਗਏ ਤੇ ਚਾਰ ਪੰਜ ਮਿੰਟ ਦਾ ਟਾਈਮ ਹੈ।
ਤੇ ਤੁਹਾਡੇ ਜਦੋਂ ਮੰਨ ਲਾ ਮਾਰਨ ਤੋਂ ਬਾਅਦ ਉਹ ਜਿਹੜਾ ਜੰਗਲੀ ਜਾਨਵਰ ਭੱਜ ਹੀ ਗਿਆ ਫਿਰ ਮਤਲਬ?
ਭੱਜ ਗਿਆ ਫਿਰ ਉਹ।
ਕੋਈ ਨੇੜੇ ਕੈਮਰੇ ਕੂਮਰੇ ਨਹੀਂ ਲੱਗੇ ਸੀ ਬਾਪੂ ਗਲੀ 'ਚ ਤੁਹਾਡੇ ਆਪਦੇ ਬਾਹਰ 'ਚ ਜਾਂ ਨੇੜੇ ਤੇੜੇ?
ਨਹੀਂ, ਕੈਮਰੇ ਕੋਈ ਨਹੀਂ ਲੱਗੇ ਭਾਈ। ਨਹੀਂ ਨਹੀਂ, ਕੋਈ ਕੈਮਰਾ ਨਹੀਂ ਲੱਗਿਆ ਸਾਡੇ।
ਅੱਛਾ।
ਇਹ ਤੁਹਾਡੇ ਨਾਲ ਘਟਨਾ ਕਿੰਨੀ ਤਰੀਕ ਨੂੰ ਹੁੰਦੀ ਹੈ, ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਇਹ?
ਇਹ ਵਾਰ ਦੀ ਮਤਲਬ ਅੱਠ ਤਰੀਕ, ਅੱਠ ਵਜੇ ਤੱਕ ਚਾਰ ਵਜੇ
ਅੱਜ ਮੰਨ ਲਓ ਆਪਾਂ ਕਿ ਅੱਜ ਇੱਕ ਹਫ਼ਤਾ ਹੋ ਗਿਆ ਲਗਭਗ ਇਹ ਆਇਆ ਨੂੰ, ਤੇ ਇੱਕ ਹਫ਼ਤੇ ਤੋਂ ਲਗਾਤਾਰ ਜਿਹੜੀਆਂ ਹੁਣ ਟੀਮਾਂ ਉਹਨੂੰ ਲੱਭ ਰਹੀਆਂ, ਤੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਹੋਈ ਤਾਂ ਤੁਹਾਡੇ ਜਿਹੜਾ ਹੈਗਾ ਜਾਂ
ਹਫ਼ਤੇ ਤੁਹਾਡੇ ਤੋਂ ਬਾਅਦ ਕਿਸੇ ਤੇ ਹੋਇਆ?
ਸਾਡੇ ਬਾਅਦ ਉੱਥੇ ਪੰਪ ਤੇ ਹੋਈ ਹੈ। ਉਹ ਮੁੰਡਾ ਮਾਰੇ ਪਾ ਚੋਰੀਆਂ ਸਿਗਰਟਾਂ ਪੀਂਦਾ ਸੀ, ਉਹਦੇ ਹੋਈ ਹੈ, ਉਹਦੀ ਸੱਟ ਉੱਟ ਪਾੜੀ ਹੈ।
ਕਿੰਨੇ ਕੁ ਦਿਨ ਪਹਿਲਾਂ ਦੀ ਗੱਲ ਹੈ ਇਹ?
ਇਹ ਅੱਜ ਚਾਰ ਦਿਨ ਹੋ ਗਏ ਉਹਨੂੰ ਗੱਲ ਨੂੰ।
ਅੱਛਾ, ਉਹ ਚੋਰੀਆਂ ਜਿਵੇਂ ਪੰਪ ਤੇ
ਪੰਪ ਤੋਂ ਚੋਰੀਆਂ ਚੋਰੀਆਂ ਪੈਂਦਾ ਸਿਗਰਟਾਂ, ਪੰਪ ਤੇ ਲੱਗਿਆ ਸੀ ਆ ਵੀ ਮੈਂ ਮਾਂ ਕਰਾ ਦੂੰਗੀ ਵੀ ਜਿਹੜੀ ਬੀੜੀਆਂ ਜਾਂ ਸਿਗਰਟਾਂ ਪੀਂਦਾ, ਉਹ ਮਗਰ ਜਾ ਕੇ ਪੀਂਦਾ ਸੀ ਆ।
ਪੰਪ ਤੇ ਲੱਗੇ ਚੋਰੀਆਂ। ਹੂੰ ਹੂੰ
ਉਹ ਮਗਰੋਂ ਸਰੋਂ ਹੈ ਉਧਰ ਉਹਨੂੰ ਦਿਸਿਆ, ਉਹਨੂੰ ਤੋਂ ਭੱਜਿਆ ਤੇ ਉਹਨੂੰ ਉਹਦੇ ਵਾਰ ਕੀਤਾ।
ਠੀਕ ਹੈ। ਤੇ ਤੇ ਜਦੋਂ ਹੁਣ ਮੰਨ ਲਓ ਇਹ ਸਾਰੀ ਘਟਨਾਵਾਂ ਹੁੰਦੀ ਹੈ, ਫਿਰ ਜਿਹੜਾ ਪ੍ਰਸ਼ਾਸਨ ਹਰਕਤ ਚ ਆਇਆ, ਤੁਹਾਡੇ ਨਾਲ ਗੱਲਬਾਤ ਕੀਤੀ ਕਿਸੇ ਨੇ ਆ ਕੇ ਵੀ ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਿੱਦਾਂ ਦਾ ਸਾਰਾ?
ਉਹ ਕੋਠਾ ਪਹਿਲੇ ਦਿਨੋਂ ਤਾਂ ਉਹ ਕਹਿੰਦੇ ਸੀ ਜੀ ਕਿ ਸੁਣੇ ਇਹਦਾ ਜੀ ਗਿੱਦੜ ਹੈ, ਇਹ ਬਘੇੜੀਆ, ਕੁਛ ਐਂ ਕਰ ਐਂ ਕਰਕੇ ਮੁੜ ਗਏ। ਤੀਜੇ ਕੁ ਦਿਨੋਂ ਫਿਰ ਉਹਨਾਂ ਦਾ ਬੰਦਾ ਇੱਕ ਆਇਆ, ਡਾਕਟਰ ਆਇਆ ਸੀ ਕੋਈ ਡਾਕਟਰ ਕਹਿੰਦਾ ਮੈਂ, ਤੇ ਉਹ ਵੀ ਤੇਰੇ ਵਾਂਗੂ ਮੈਨੂੰ ਕਹਿੰਦਾ ਤੇਰੇ ਨੌਂਦਰਾਂ ਵੱਜੀਆਂ।
ਜੀ। ਜੀ।
ਮੈਂ ਯਾਰ ਤੂੰ ਮੈਨੂੰ ਬੁੱਧੂ ਦਾ ਨਾਂ ਬਣਾਓ।
ਜੀ।
ਕਹਿੰਦਾ ਕਿਉਂ? ਮੈਂ ਨੌਂਦਰਾਂ ਤਾਂ ਨੂੰ ਵੱਜਦੀਆਂ ਹੁੰਦੀਆਂ ਕਿ ਠਾਹ ਨੂੰ ਵੱਜਦੀਆਂ ਹੁੰਦੀਆਂ?
ਹੂੰ
ਕਹਿੰਦਾ ਠਾਹ ਨੂੰ ਵੇਖ ਮੈਂ ਕਿਵੇਂ ਵੱਜੀਆਂ, ਮੇਰਾ ਨੌ ਵੱਜਿਆ। ਮੈਂ ਮੇਰੇ ਨੌ ਨਹੀਂ ਮੇਰੇ ਵੱਜੇ, ਮੈਂ ਮੂੰਹ ਪਾਇਆ ਮੇਰੇ ਉਹਨੇ।
ਹੂੰ
ਫਿਰ ਉਹ ਮੇਰਾ ਹੱਥ ਵੀ ਚੈੱਕ ਕਰਕੇ ਗਿਆ ਵੇਖ ਕੇ। ਫਿਰ ਭਾਈ ਸਾਹਿਬ ਨੇ ਉਹਨੂੰ ਫਿਰ ਪੈੜਾਂ ਪੂੜਾਂ ਵਿਖਾਈਆਂ।
ਹੂੰ
ਫਿਰ ਉਹ ਹਰਖ ਚਾਹ ਨਹੀਂ ਪੀਤੀ, ਮੈਂ ਨਾ ਪੀ, ਮੈਂ ਕਿ ਚਾਹ ਨਾ ਪੀ ਕਹਿੰਦਾ। ਫਿਰ ਉਹ ਕਹਿੰਦਾ ਜਾਣ ਕੇ ਇਹਦਾ ਸ਼ੇਰ ਦਾ ਬੱਚਾ ਕਹਿੰਦਾ, ਇੰਨੀ ਗੱਲ ਆ ਕੇ ਉੱਠ ਗਏ।
ਉਹ ਕਹਿੰਦਾ ਵੀ ਸ਼ੇਰ ਦਾ ਬੱਚਾ।
ਹਾਂ, ਬੱਚਾ ਚੇਤਾ ਹੈਗਾ ਹੈਗਾ ਚਾਰ ਪੰਜ ਸਾਲਾਂ ਦਾ, ਚਾਰ ਕੁ ਸਾਲਾਂ ਦਾ, ਜ਼ਿਆਦਾ ਵੱਡਾ ਨਹੀਂ ਕਹਿੰਦਾ ਇਹ।
ਹੂੰ ਹੂੰ
ਇਹ ਪੈੜ ਉਹਦੀ ਹੈ।
ਮਤਲਬ ਠੀਕ ਹੈ। ਅਸਲ ਦੇ ਵਿੱਚ ਜਿਹੜੀ ਬਿੱਲ- ਬਿੱਲੀ ਦੀ ਬਲੱਡ ਲਾਈਨ ਹੁੰਦੀ ਹੈ, ਜੇਕਰ ਕੋਈ ਕੁੱਤਾ ਕਿਸੇ ਨੂੰ ਵੱਢਦਾ ਤਾਂ ਲਗਭਗ ਆਪਾਂ ਨੂੰ ਪਤਾ ਹੀ ਹੈ ਪਿੰਡਾਂ ਨੂੰ, ਪਿੱਛੋਂ ਵਾਰ ਕਰਦਾ, ਪਲੱਸ ਜਿਹੜਾ ਉਹ ਲੱਤਾਂ ਗਿੱਟੇ ਗੁੱਟੇ ਨੂੰ ਪੈਂਦਾ ਹੁੰਦਾ ਕੁੱਤਾ ਬੁੜਕ ਕੇ ਜਿਹੜਾ ਹੈਗਾ ਲੈਪੜ ਹੀ ਪੈ ਸਕਦਾ ਜ਼ਿਆਦਾ, ਖਾਸ ਕਰਕੇ ਜਿਹਨੂੰ ਚੀਤਾ ਕਹਿੰਦੇ ਆ ਹਨਾ, ਇੱਕ ਸ਼ੇਰ ਦੀ ਕਿਸਮਤ ਆ, ਕਿਉਂਕਿ ਇੱਕ ਬਲੱਡ ਲਾਈਨ ਆ, ਜਿਵੇਂ ਆਪਣੀ ਬਾਂਦਰਾਂ ਵਾਲੀ ਬਲੱਡ ਲਾਈਨ ਚੱਲੀ ਆਉਂਦੀ ਆ, ਆਪਾਂ ਉਹ ਤੋਂ ਵਿਕਸ ਚਿੰਪੈਂਜੀ ਤੋਂ ਵਿਕਸਿਤ ਹੋਏ ਆ, ਠੀਕ ਹੈ। ਤਾਂ ਜਿਹੜੀ ਇਹ ਬਿੱਲੀ ਵਾਲੀ, ਜਿਵੇਂ ਛੋਟਾ ਹੁ- ਬਿੱਲੀ ਆਪਣੀ ਮਾਵਾਂ ਕਹਿੰਦੀਆਂ ਰਹੀਆਂ ਛੋਟੇ ਜਵਾਕ ਦੇ ਕੋਲੇ ਬੈਠੋ ਵੀ ਰਾਤ ਨੂੰ ਰਗਾਂ ਨਾ ਫੜ ਲਏ ਹਨਾ, ਇਹ ਉਹ ਚੀਜ਼ ਜਿਹੜੀ ਹੈਗੀ ਆ ਬਾਪੂ ਜਿਹੜਾ ਹੈਗਾ ਦੱਸ ਰਹੇ ਆ। ਪਰ ਫਿਲਹਾਲ ਹਜੇ ਤੱਕ ਵੀ ਬਾਪੂ ਦਹਿਸ਼ਤ ਹੀ ਆ ਤੁਹਾਡੇ ਪਿੰਡ ਦੇ ਵਿੱਚ ਹਨਾ?
ਹਜੇ ਪੂਰੀ ਹੈ। ਸਾਡੇ ਕਈ ਪਿੰਡਾਂ 'ਚ, ਕਈ ਪਿੰਡਾਂ 'ਚ ਸਾਡੇ ਲੋਕਾਂ ਨੇ ਇੱਥੇ ਫੂਲੇ ਵਾਲੇ ਕੋਠੇ ਐ, ਉਹਨਾਂ ਦੇ ਬਾਗ 'ਚ ਵੇਖੇ, ਹੋਰ ਪਾਸੇ ਬਹੁਤ ਪੈੜਾਂ ਵੇਖੀਆਂ। ਉਹਦੇ ਜੇ ਮੇਰੇ ਮਹਿਕਮੇ ਆਏ ਮੇਰੇ ਕੋਲੇ, ਇਹ ਵੇਖ ਕੇ ਗਏ, ਆਪ ਨੂੰ ਨਾਲੇ ਤੱਕ ਲੈ ਗਏ ਉਹ ਪੈੜ ਉਹਦੀ, ਨਾਲੇ ਤੱਕ ਪੈੜ ਦੇਖ ਕੇ ਤੁਰ ਕੇ ਵੀ ਜਾ ਕੇ ਵਾਹਣਾ ਵਿੱਚ ਮਿਲਦੀ ਹੈ ਸਾਨੂੰ।
ਅੱਛਾ।
ਕਈ ਬੰਦੇ ਨੇ ਮੈਨੂੰ ਦੱਸਿਆ ਕਿ ਵੀ ਚਾਚਾ ਘੱਟੋ ਘੱਟ ਕਰਮ ਤੇ ਪੈੜ ਹੈ ਇੱਕ, ਇੱਥੋਂ ਗਾਂਹ ਕਰਮ ਦੇ ਗਾਂਹ ਫੇਰ ਮਿਲੂਗੀ। ਜਿੱਥੋਂ ਦੀ ਤੁਰਦਾ ਉੱਥੇ ਮਿੱਟੀ ਪੜਦਾ, ਨਹੁੰ ਖੁੱਭਦੇ ਇਹਦੇ।
ਸੋ ਅਸਲ ਦੇ ਵਿੱਚ ਜਿਹੜਾ ਹੈਗਾ ਖਾਸ ਕਰਕੇ ਬਠਿੰਡੇ ਇਲਾਕੇ ਦੇ ਜਿੰਨੇ ਵੀ ਇਹ ਪਿੰਡ ਹੈ, ਖਾਸ ਕਰਕੇ ਚਾਹੇ ਮੁਕਤਸਰ ਤੇ ਬਠਿੰਡੇ ਦੀ ਹੱਦ ਤੇ ਆ, ਸੋ ਸਾਡੀ ਤਾਂ ਇਹੀ ਬੇਨਤੀ ਆਪਾਂ ਕਹਿ ਸਕਦੇ ਹਾਂ। ਪਹਿਲਾਂ ਮੈਨੂੰ ਵੀ ਇੱਦਾਂ ਲੱਗਦਾ ਸੀ ਸ਼ਾਇਦ ਕੋਈ ਗੱਲ ਨਾ ਬਾਤ ਹੋਵੇ ਯਾਰ, ਕਈ ਵਾਰੀ ਬੰਦੇ ਪਿੰਡਾਂ ਵਾਲੇ ਗੱਲ ਉਡਾ ਵੱਧ ਦਿੰਦੇ ਹੁੰਦੇ ਆ, ਗੱਲ ਹੁੰਦੀ ਘੱਟ ਹੈ। ਸੋ ਖਾਸ ਕਰਕੇ ਆਪਣਾ ਖਾਸ ਧਿਆਨ ਰੱਖੋ, ਖਾਸ ਕਰਕੇ ਰਾਤ ਨੂੰ ਇਕੱਲੇ ਜਾਣ ਦਾ ਹੁਣ ਟਾਈਮ ਨਹੀਂ ਜਾਂ ਕੋਈ
ਨਹੀਂ ਟਾਈਮ ਨਹੀਂ, ਜਿਹਨੇ ਕੋਈ ਨਹੀਂ ਫੜਿਆ ਜਾਂਦਾ।
ਹਨਾ। ਸੋ ਕਾਰਨ ਵੀ ਹੋ ਸਕਦਾ ਬਾਪੂ ਦਾ ਪੈ- ਘਰ ਦੇ ਕੋਲੇ ਸੇ ਨੁਕਸਾਨ ਹੋਣੋਂ ਬਚ ਗਿਆ। ਕਈ ਵਾਰੀ ਤੁਸੀਂ ਇਕੱਲੇ ਤੁਹਾਡਾ ਬ- ਅਹ ਜਦੋਂ ਵੀ ਖੇਤ ਵਗੈਰਾ ਆਪਾਂ ਬੰਨੇ ਪਾਣੀ ਲਾਉਣ ਜਾਂਦੇ ਜਾਂ ਵੈਸੇ ਹੀ ਐਮਰਜੈਂਸੀ ਨਿਕਲਦੇ ਆ, ਘੱਟੋ ਘੱਟ ਮੋਟਰਸਾਈਕਲ ਦਾ ਵੀ ਟਾਈਮ ਨਹੀਂ, ਗੱਡੀ ਤੇ ਨਿਕਲੋ ਜਾਂ ਅਹ, ਹੋ ਸਕਦਾ ਪਰਹੇਜ਼ ਕਰੋ, ਨਾ ਨਿਕਲੋ ਹਨਾ। ਅੰਤੇ ਬਾਪੂ ਕੀ ਕਹਿਣਾ ਚਾਹੋਗੇ ਤੁਸੀਂ?
ਬੰਤ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਕੋਈ ਮੈਂ ਤਾਂ ਜਿਵੇਂ ਮੇਰੇ ਨਾਲ ਬੀਤੀ ਹੈ, ਹੋ ਕੇ ਭਰਾ ਨਾਲ ਨਾ ਬੀਤੇ। ਜੇ ਕਿਸੇ ਨੇ ਜਾਣਾ ਹੈ ਤਾਂ ਦੋ ਜਣੇ ਖੇਤ ਨੂੰ ਜਾਓ, ਕਿਤੇ ਕਰਨਾ ਕਰੋ ਜਾਓ ਜਾਓ। ਅੱਜ ਕੱਲ੍ਹ ਲੋਕਾਂ ਨੂੰ ਕੀ ਆਉਂਦਾ, ਜੱਟਾਂ ਨੂੰ ਐਂ ਕਰੀ ਬਈ ਓਏ ਉਹ ਸਾਡੀ ਮੋਟਰ ਛੱਡ ਦੀ, ਪਾਣੀ ਬੰਦ ਕਰ ਆਈ, ਆਪ ਘਰੇ ਪਏ ਹੁੰਦੇ ਆ। ਇਹ ਕੰਮ ਨਾ ਹੋਵੇ, ਕੋਈ ਗਰੀਬ ਆਦਮੀ ਨਾ ਕੋਈ ਮਰੇ।
ਹੂੰ। ਸੋ ਸਹੀ ਗੱਲ ਆ ਬਾਪੂ ਦੀ ਬਾਈ, ਜਿੰਨਾ ਕੁ ਪਿੱਸੀਆਂ ਦੇ ਆ- ਆਸੇ-ਪਾਸੇ ਦਾ ਜਿੰਨਾ ਕੁ ਵੀਹ ਕਿਲੋਮੀਟਰ ਦਾ ਘੇਰਾ ਬਣ ਜਾਂਦਾ ਹੈ ਨਾ, ਤਾਂ ਜ਼ਰੂਰ ਇਹ ਥੋੜ੍ਹਾ ਜਿਹੀ ਗੱਲ ਦਾ ਧਿਆਨ ਰੱਖਿਆ ਜਾਵੇ, ਇਹਨੂੰ ਇੰਨਾ ਮੰਨ ਲਾ ਨਾਨ ਸੀਰੀਅਸ ਨਾ ਲਿਆ ਜਾਵੇ।